ਬਾਣੀ ਦੇ ਵਿੱਚ ਉਹ ਉਹ ਚੀਜ਼ ਬਾਣੀ ਦੇ ਰੂਪ ਦੇ ਵਿੱਚ ਦਰਜ ਹੈ, ਠੀਕ ਹੈ, ਕਿ ਉਹ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਲਗੀ ਤੋੜਾ ਜਿਹੜਾ ਆਪਣਾ ਭਾਈ ਜੀਵਨ ਸਿੰਘ ਜੀ ਨੂੰ ਦਿੱਤਾ ਆ, ਠੀਕ ਹੈ, ਤੇ ਐਂਡਲੇ ਸ਼ਹੀਦ, ਠੀਕ ਹੈ, ਅਹ ਜਿਹੜੇ ਆ ਉਹ ਭਾਈ ਜੀਵਨ ਸਿੰਘ ਜੀ ਤੇ ਬੈਸਟ ਸ਼ੂਟਰ ਮੰਨੇ ਗਏ ਆ ਰੰਗਰੇਟੀ, ਠੀਕ ਹੈ। ਦਸਵੀਂ ਦੀ ਬਾਣੀ ਦੇ ਵਿੱਚ ਬੈਸਟ ਸ਼ੂਟਰ ਮੰਨੇ ਗਏ ਆ ਕਿ ਨਾਗਣੀ ਤੇ ਬਾਗਣੀ ਦੋ, ਮਤਲਬ ਭਾਈ ਜੀਵਨ ਸਿੰਘ ਜੀ ਦੋ ਹੱਥਾਂ ਨਾਲ ਬੰਦੂਕਾਂ ਚਲਾਉਂਦੇ ਸੀ, ਠੀਕ ਹੈ, ਤੇ ਲਾਸਟ ਸ਼ਹੀਦ ਤੇ ਉਹਨਾਂ ਦਾ ਮੁਹਾਂਦਰਾ ਜਿਹੜਾ ਆ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਬਹੁਤ ਮੇਲ ਖਾਂਦਾ ਸੀ। ਜਦੋਂ ਸ਼ਹੀਦ ਹੋਏ ਆ ਤੇ ਉਹਦਾ ਸਿਰ ਵੱਢ ਕੇ ਮੁਗਲਾਂ ਕੋਲ ਲੈ ਗਏ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਰ ਆ। ਜਦੋਂ ਪਹਿਚਾਨਿਆ, ਕਹਿੰਦੇ ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਹੀ ਨਹੀਂ। ਪਰ ਸਾਨੂੰ ਕੀ ਦੱਸਿਆ ਗਿਆ? ਭਾਈ ਸੰਗਤ ਸਿੰਘ। ਇਹ ਜਾਤ ਪਾਤ ਦਾ ਕਨਸੈਪਟ ਗੁਰੂ ਸਾਹਿਬ ਵੇਲੇ ਤੋਂ ਹੀ ਸ਼ੁਰੂ ਹੋ ਗਿਆ ਸੀ, ਜਦੋਂ ਕਹਿਤਾ ਸੀ ਕਿ ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਜੀਵਨ ਸਿੰਘ ਨੂੰ ਆਪਣਾ ਪੰਜਵਾਂ ਪੁੱਤਰ ਕਿਉਂ ਕਿਹਾ, ਕਿ ਇਹ ਤੇ ਮਜ਼੍ਹਬੀ ਸਿੱਖ ਆ, ਠੀਕ ਆ, ਅਸੀਂ ਇੰਨੀਆਂ ਕੁਰਬਾਨੀਆਂ ਕੀਤੀਆਂ, ਅਸੀਂ ਨਾਲ ਆ, ਅਸੀਂ ਹਨਾ ਅਹ ਜੱਟ ਸਿੱਖ ਆ, ਇਹ ਆ, ਠੀਕ ਆ, ਅਸੀਂ ਸੰਧੂ ਆ, ਅਸੀਂ ਫਲਾਣੇ ਆ, ਅਸੀਂ ਉਹ ਆ, ਤੇ ਸਾਨੂੰ ਮਹਾਰਾਜ ਨੇ ਆਪਣਾ ਪੁੱਤਰ ਨਹੀਂ ਕਿਹਾ। ਸੋ ਦੇਖੋ ਕਿ ਮਹਾਰਾਜ ਨੇ ਜਾਤ ਪਾਤ ਤੋਂ ਬਾਹਰ ਨਿਕਲ ਕੇ ਉਹਦੇ ਜੋ ਕਰਮ ਨੇ ਭਾਈ ਜੀਵਨ ਸਿੰਘ ਦੇ, ਉਹਨਾਂ ਨੂੰ ਪਹਿਲ ਦਿੱਤੀ ਤੇ ਆਪਣਾ ਸੀਨੇ ਨਾਲ ਨਾਲ ਸੀਨੇ ਨਾਲ ਲਾ ਕੇ ਕਿਹਾ ਕਿ ਰੰਗਰੇਟੇ ਗੁਰੂ ਕੇ ਬੇਟੇ, ਕਿ ਤੂੰ ਮੇਰਾ ਅੱਜ ਤੋਂ ਬਾਅਦ ਮੇਰਾ ਪੰਜਵਾਂ ਪੁੱਤਰ ਹੈ।
ਕੌਣ ਯੋਧਾ, ਕੌਣ ਸੀ ਗੱਦਾਰ ਕੌਮ ਦਾ, ਪੜੋ ਇਤਿਹਾਸ ਪਤਾ ਲੱਗੂ ਫੇਰ ਜੀ।